ਸੈਂਡੀ ਦੀ ਸੱਚਾਈ ਜਾਣਨ ਤੋਂ ਬਾਅਦ ਮੇਰਾ ਤੇ ਸੈਂਡੀ ਦਾ ਬ੍ਰੇਕਅਪ ਹੋ ਗਿਆ। ਫਿਰ ਕਦੀ ਉਹ ਮੁੜ ਕੇ ਵਾਪਸ ਨਾ ਆਇਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਇਸ ਕਹਾਣੀ ਦੇ ਪਹਿਲਾ, ਦੂਜਾ, ਤੀਜਾ ਭਾਗ ਚੈਨਲ ਤੇ ਹਨ। ਪਲੇਲਿਸਟ ਵਿੱਚ ਜਾ ਕੇ ਜਾਂ ਫਿਰ ਡਾਇਰੈਕਟ ਚੈਨਲ ਤੋਂ ਰੀਡ ਕਰ ਸਕਦੇ ਹੋ। ਅੱਜ ਕਹਾਣੀ ਦਾ ਲਾਸਟ ਪਾਰਟ ਇਸ ਤਰ੍ਹਾਂ ਹੈ। ਬੜਾ ਗੰਦਾ ਲੱਗਦਾ ਹੈ ਮੈਨੂੰ ਜਦੋਂ ਕੋਈ ਬੰਦਾ ਕਿਸੇ ਔਰਤ, ਖਾਸ ਕਰਕੇ ਆਪਣੀ ਹੀ ਬੀਵੀ ਜਾਂ ਮਾਸ਼ੂਕ ਨੂੰ ਬੁਰੀ ਦੱਸਦਾ ਏ। ਔਰਤ ਵੀ ਕੋਈ ਭੰਡਣ ਵਾਲੀ ਚੀਜ਼ ਹੈ? ਗਰੀਬੀ ਕੀ ਵਿਗਾੜ ਲਵੇਗੀ ਕਿਸੇ ਦਾ? ਮਰਦ ਸੌ ਜ਼ੁਲਮ ਸਿਤਮ ਵੀ ਕਰੇ ਤਾਂ ਉਸ ਦੀ ਕਦਮਬੋਸੀ ਕਰਨੀ ਨਹੀਂ ਛੱਡਦੀ ਕਮਬਖਤ ਔਰਤ। ਸੱਚ ਪੁੱਛੋ ਤਾਂ ਮੈਨੂੰ ਹਰ ਔਰਤ 'ਚੋਂ ਆਪਣੀ ਅੰਮੀ ਨਜ਼ਰ ਆਉਂਦੀ ਹੈ ਤੇ ਹਰ ਮਰਦ 'ਚੋਂ ਆਪਣਾ ਬਾਪ। ਉਸ ਤੋਂ ਬਾਅਦ ਇੱਕ ਹੋਰ ਆਇਆ ਪਾਕਿਸਤਾਨੀ, ਹੁਸੈਨ ਨਾਮ ਸੀ ਉਸ ਦਾ। ਉਸ ਨਾਲ ਵੀ ਮੇਰੀ ਚੰਗੀ ਦੋਸਤੀ ਹੋ ਗਈ, ਗੱਲ ਨਿਕਾਹ ਤੱਕ ਪਹੁੰਚ ਗਈ। ਮੇਰੇ ਹੀ ਧੰਦੇ ਵਾਲੀ ਮੇਰੀ ਇੱਕ ਸਹੇਲੀ ਇੱਕ ਵਾਰ ਬਿਮਾਰ ਸੀ ਤੇ ਹਸਪਤਾਲ ਵਿੱਚ ਦਾਖਲ ਸੀ। ਉਹ ਆਪਣੀ ਪੰਜ ਕੁ ਸਾਲਾਂ ਦੀ ਫੁੱਲ ਵਰਗੀ ਬੱਚੀ ਨੂੰ ਮੇਰੇ ਕੋਲ ਛੱਡ ਗਈ। ਇੱਕ ਦਿਨ ਹੁਸੈਨ ਰਾਤ ਨੂੰ ਮੇਰੇ ਕੋਲ ਆਇਆ ਤੇ ਬਹੁਤ ਦੇਰ ਤੱਕ ਬੱਚੀ ਨਾਲ ਲਾਡ ਪਿਆਰ ਕਰਦਾ ਰਿਹਾ। ਉਹ ਕਹਿੰਦਾ, ਕਿੰਨੀ ਸੋਹਣੀ ਤੇ ਕਿੰਨੀ ਪਿਆਰੀ ਬੱਚੀ ਹੈ। ਮੈਂ ਸ਼ਰਾਬ ਦੇ ਭਰੇ ਗਲਾਸ ਮੇਜ਼ ਤੇ ਰੱਖਦੀ ਹੋਈ ਬੋਲੀ, ਹਾਂ। ਕੰਜਰੀ ਦੀ ਧੀ ਐ, ਵੱਡੀ ਹੋ ਕੇ ਕਮਾਲ ਦੀ ਕੰਜਰੀ ਬਣੇਗੀ, ਹੁਸੈਨ ਕਹਿ ਕੇ ਹੱਸਿਆ। ਜਿਵੇਂ ਕਿਸੇ ਨੇ ਮੇਰੇ ਕਲੇਜੇ ਵਿੱਚ ਖੰਜਰ ਖੋਭ ਦਿੱਤਾ ਸੀ। ਗਲਾਸ ਮੇਰੇ ਹੱਥੋਂ ਛੁੱਟ ਕੇ ਜ਼ਮੀਨ ਤੇ ਜਾ ਡਿੱਗਿਆ। ਕੀ ਹੋਇਆ? ਉਹ ਭੱਜ ਕੇ ਮੇਰੇ ਕੋਲ ਆਇਆ। ਕੁਝ ਨਹੀਂ, ਤੂੰ ਇੱਥੋਂ ਚਲਾ ਜਾ ਹੁਸੈਨ, ਮੇਰੀ ਤਬੀਅਤ ਠੀਕ ਨਹੀਂ ਹੈ। ਮੈਂ ਆਪਣੇ ਸੀਨੇ ਤੇ ਹੱਥ ਰੱਖਦਿਆਂ ਕਿਹਾ। ਕੀ ਗੱਲ ਹੈ ਚੰਦਾ? ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈਣਾ ਚਾਹਿਆ। ਮੈਂ ਕਿਹਾ ਕਿ ਬਸ ਤੂੰ ਇੱਥੋਂ ਚਲਾ ਜਾ, ਗੈਟ ਆਊਟ। ਮੈਂ ਉਸ ਨੂੰ ਧੱਕਾ ਮਾਰਿਆ, ਪਰ ਉਹ ਬੜਾ ਢੀਠ ਸੀ, ਨਾ ਗਿਆ। ਮੈਂ ਕਲੇਜਾ ਫੜੀ ਆਪਣੇ ਬਿਸਤਰ ਤੇ ਜਾ ਪਈ। ਉਸ ਰਾਤ ਉਸਨੇ ਕਈ ਵਾਰ ਮੇਰੇ ਨਾਲ ਖੇਹ ਖਾਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਹਰ ਵਾਰ ਉਸ ਨੂੰ ਧੱਕਾ ਮਾਰ ਕੇ ਪਰਾਂ ਕਰ ਦਿੰਦੀ। ਅਖੀਰ ਜਦੋਂ ਉਹ ਜ਼ਬਰਦਸਤੀ ਤੇ ਉਤਰ ਆਇਆ ਤਾਂ ਮੈਂ ਉਸ ਨੂੰ ਪੂਰੇ ਜ਼ੋਰ ਨਾਲ ਲੱਤ ਉਸਦੇ ਢਿੱਡ ਵਿੱਚ ਮਾਰੀ, ਉਸ ਬਿਸਤਰ 'ਚੋਂ ਬਾਹਰ ਸੁੱਟ ਦਿੱਤਾ। ਇਸੇ ਵਕਤ ਇੱਥੋਂ ਚਲਾ ਜਾ, ਵਰਨਾ ਪੁਲਿਸ ਬੁਲਾ ਲਵਾਂਗੀ। ਮੁੜ ਕੇ ਮੈਨੂੰ ਆਪਣੀ ਮਨਹੂਸ ਸੂਰਤ ਨਾ ਵਿਖਾਈਂ। ਦਰਵਾਜ਼ਾ ਖੋਲ੍ਹ ਕੇ ਉਸ ਨੂੰ ਬਾਹਰ ਜਾਣ ਦਾ ਇਸ਼ਾਰਾ ਕੀਤਾ ਤੇ ਉਹ ਚਲਾ ਗਿਆ। ਮੁੜ ਕੇ ਮੈਨੂੰ ਕਦੀ ਦਿਖਾਈ ਨਾ ਦਿੱਤਾ। ਹਾਂ, ਇੱਕ ਵਾਰੀ ਬੜਾ ਅਜੀਬ ਵਾਕਿਆ ਹੋਇਆ। ਇੱਕ ਬਾਪ ਤੇ ਬੇਟਾ ਦੋਵੇਂ ਹੀ ਮੇਰੇ ਆਸ਼ਿਕ ਸਨ, ਪਰ ਮੈਨੂੰ ਪਤਾ ਨਹੀਂ ਸੀ। ਇਹ ਉਸੇ ਯਹੂਦੀ ਦੀ ਗੱਲ ਹੈ ਜਿਸ ਦਾ ਮੈਂ ਪਹਿਲਾਂ ਜ਼ਿਕਰ ਕੀਤਾ ਸੀ। ਇੱਕ ਦਿਨ ਕਿਸੇ ਤਰ੍ਹਾਂ ਉਸਦਾ ਬੇਟਾ ਵੀ ਮੇਰੇ ਕੋਲ ਆ ਗਿਆ ਤੇ ਬਾਪ ਵੀ।
ਰਾਤ ਨੂੰ ਬੇਟਾ ਮੇਰੇ ਨਾਲ ਸੌਣ ਲੱਗਿਆਂ ਲੌਂਡਿਆਂ ਵਾਂਗ ਬੋਲਿਆ, ਤੂੰ ਸਭ ਤੋਂ ਪਹਿਲਾਂ ਕਿਸ ਨਾਲ ਸੁੱਤੀ ਸੀ? ਤੇਰੇ ਬਾਪ ਨਾਲ। ਮੈਂ ਗੁੱਸੇ 'ਚ ਕਿਹਾ, ਮੈਂ ਤਾਂ ਸਿਰਫ਼ ਮਜ਼ਾਕ ਹੀ ਕੀਤਾ ਸੀ। ਪਰ ਦਰਅਸਲ ਸੱਚਮੁੱਚ ਹੀ ਉਸਦਾ ਬਾਪ ਵੀ ਮੇਰੇ ਘਰ ਆਉਂਦਾ ਜਾਂਦਾ ਸੀ। ਇੱਕ ਦਿਨ ਦੋਵੇਂ ਇਕੱਠੇ ਆ ਗਏ। ਉਸ ਦਿਨ ਗਲਤੀ ਮੇਰੀ ਹੀ ਸੀ, ਕਿਉਂਕਿ ਜਦੋਂ ਵੀ ਕੋਈ ਗਾਹਕ ਮੇਰੇ ਕੋਲ ਹੁੰਦਾ ਸੀ ਤਾਂ ਮੈਂ ਲਾਲ ਚੁੰਨੀ ਵਿੰਡੋ 'ਤੇ ਟੰਗ ਦਿੰਦੀ ਕਿ ਬਾਹਰੋਂ ਆਉਣ ਵਾਲਾ ਸਮਝ ਜਾਵੇ ਕਿ ਮੈਂ ਬਿਜ਼ੀ ਹਾਂ। ਉਸ ਦਿਨ ਭੁੱਲ ਗਈ। ਦੋਵੇਂ ਇਕੱਠੇ ਆ ਗਏ। ਬਾਪ ਕਹੇ, ਤੇਰੀ ਤਲਾਸ਼ 'ਚ ਆਇਆ ਹਾਂ। ਬੇਟਾ ਕਹੇ ਕਿ ਉਹ ਬਾਪ ਦਾ ਪਿੱਛਾ ਕਰ ਰਿਹਾ ਸੀ। ਦੋਵਾਂ ਵਿੱਚ ਖੂਬ ਲੜਾਈ ਹੋਈ। ਬੇਟਾ ਘਰ ਛੱਡ ਕੇ ਚਲਾ ਗਿਆ, ਪਰ ਬੁੱਢਾ ਕਮਾਲ ਕਰ ਗਿਆ। ਮਰਦਾ ਹੋਇਆ ਆਪਣਾ ਮਕਾਨ ਮੇਰੇ ਨਾਮ ਲਗਵਾ ਗਿਆ, ਪਾਗਲ। ਇਹ ਮਕਾਨ ਉਸੇ ਦਾ ਹੀ ਹੈ ਪੂਜਾ, ਮੈਂ ਇੱਕ ਚਮਚ ਤੱਕ ਨਹੀਂ ਖਰੀਦਿਆ। ਸਭ ਕੁਝ ਉਸੇ ਦਾ ਦਿੱਤਾ ਹੋਇਆ ਏ। ਸਿਰਫ਼ ਯਹੂਦੀ ਬੁੱਢਾ ਹੀ ਨਹੀਂ, ਕਈ ਹੋਰ ਵੀ ਮੇਰੀ ਜ਼ਿੰਦਗੀ 'ਚ ਆਏ। ਉਹਨਾਂ ਵਿੱਚੋਂ ਇੱਕ ਸੀ ਪ੍ਰੋਫੈਸਰ ਖਾਨ। ਬਹੁਤ ਨਸੀਫ ਆਦਮੀ ਸੀ। ਬੀਵੀ ਬਹੁਤ ਹੁਸੀਨ ਸੀ ਉਸਦੀ, ਬਲਾਈਂ ਖੂਬਸੂਰਤ। ਵਧੀਆ ਦਰਜੇ ਦੀ ਨੌਕਰੀ ਸੀ ਉਸ ਕੋਲ, ਪਰ ਰੰਡੀਬਾਜ਼ੀ ਦਾ ਬੜਾ ਸ਼ੌਕੀਨ ਸੀ। ਪਤਾ ਨਹੀਂ ਕਿਉਂ ਮੈਂ ਕਦੇ ਵੀ ਉਸ ਤੋਂ ਇੱਕ ਪੈਸਾ ਤੱਕ ਨਹੀਂ ਲਿਆ। ਉਸ ਨੂੰ ਮੇਰੀ ਆਵਾਜ਼ ਬਹੁਤ ਪਸੰਦ ਸੀ। ਮੈਂ ਗਜ਼ਲ ਸੁਣਾਉਂਦੀ ਤਾਂ ਉਹ ਹੱਸ-ਹੱਸ ਕਰ ਉੱਠਦਾ। ਮੇਰੀ ਆਵਾਜ਼ 'ਚੋਂ ਮੈਨੂੰ ਆਪਣੀ ਅੰਮੀ ਦੀ ਆਵਾਜ਼ ਸੁਣਾਈ ਦਿੰਦੀ। ਮੇਰੀ ਗਜ਼ਲ 'ਚ ਹੋਰ ਵੀ ਦਰਦ ਜਾਗ ਪੈਂਦਾ। ਬਹੁਤ ਮਕਬੂਲ ਗਜ਼ਲ ਗਾਇਕਾ ਬਣ ਸਕਦੀ ਐਂ, ਜੇ ਤੂੰ ਕੋਸ਼ਿਸ਼ ਕਰੇਂ, ਬਹੁਤ ਸ਼ੋਹਰਤ ਮਿਲ ਸਕਦੀ ਏ। ਉਹ ਮੈਨੂੰ ਕਈ ਵਾਰ ਸਲਾਹ ਮਸ਼ਵਰਾ ਦਿੰਦਾ। ਸ਼ੋਹਰਤਾਂ ਤੇ ਰੁਸਵਾਈਆਂ 'ਚ ਕੋਈ ਜ਼ਿਆਦਾ ਫ਼ਰਕ ਨਹੀਂ। ਮੈਂ ਕਿਹਾ, ਖਾਨ ਸਾਹਬ, ਦੋਵੇਂ ਸਕੀਆਂ ਭੈਣਾਂ ਨੇ, ਇਕੱਠੀਆਂ ਹੀ ਆਉਂਦੀਆਂ ਨੇ। ਮੈਨੂੰ ਦੋਵਾਂ 'ਚ ਹੁਣ ਕੋਈ ਜ਼ਿਆਦਾ ਫ਼ਰਕ ਨਹੀਂ ਲੱਗਦਾ। ਉਸ ਨੇ ਕਈ ਵਾਰ ਆਪਣੇ ਮੱਥੇ 'ਤੇ ਹੱਥ ਮਾਰਿਆ ਤੇ ਕਹਿੰਦਾ, ਕਿੰਨੀ ਜ਼ਹੀਨ ਔਰਤ ਐਂ ਤੂੰ, ਫ਼ਖ਼ਰ ਹੈ ਮੈਨੂੰ ਆਪਣੇ ਆਪ 'ਤੇ ਜੋ ਮੈਂ ਤੇਰੇ ਨਾਲ ਇਸ਼ਕ ਕੀਤਾ। ਸੈਕਸ ਤਾਂ ਕਿਸੇ ਨਾਲ ਵੀ ਕੀਤਾ ਜਾ ਸਕਦਾ ਹੈ, ਪਰ ਇਸ਼ਕ ਨਹੀਂ। ਖਾਸ ਕਰਕੇ ਮੇਰੇ ਵਰਗੇ ਬੰਦੇ ਲਈ ਇਸ਼ਕ ਵਾਸਤੇ ਸਿਰਫ਼ ਜਿਸਮ ਦੀ ਨਹੀਂ, ਜ਼ਿਹਨ ਦੀ ਵੀ ਲੋੜ ਹੈ। ਉਹ ਵਾਰ-ਵਾਰ ਮੇਰੇ ਤੋਂ ਕੁਰਬਾਨ ਹੋ ਰਿਹਾ ਸੀ। ਪਰ ਪਿਛਲੇ ਹਫ਼ਤੇ ਤਾਂ ਤੁਸੀਂ ਫਰਮਾ ਰਹੇ ਸੀ ਖਾਨ ਸਾਹਬ, ਸੈਕਸ ਕਰਨ ਤੋਂ ਬਾਅਦ ਔਰਤ ਮਰਦ ਨੂੰ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਆਖ਼ਰੀ ਕਸ਼ ਖਿੱਚ ਕੇ ਸੁੱਟੀ ਹੋਈ ਸਿਗਰਟ, ਮਤਲਬ ਬੇਕਾਰ ਚੀਜ਼ ਹੋਵੇ। ਜਦੋਂ ਮੈਂ ਉਸ ਨੂੰ ਇਹ ਗੱਲ ਕਹੀ ਤਾਂ ਉਸ ਨੇ ਦੋਵੇਂ ਹੱਥ ਜੋੜ ਮੇਰੇ ਤੋਂ ਗੁਸਤਾਖ਼ੀ ਮੰਗੀ। ਇਸੇ ਤਰ੍ਹਾਂ ਕਈ ਆਏ ਜਿਨ੍ਹਾਂ ਕੋਲ ਨੋਟਾਂ ਦੀ ਗਰਮੀ ਤਾਂ ਸੀ, ਪਰ ਜਜ਼ਬਾਤ ਦਾ ਨਿੱਘ ਨਹੀਂ ਸੀ। ਮੇਰੀ ਅੰਮੀ ਆਖਦੀ ਹੁੰਦੀ ਸੀ ਕਿ ਔਰਤ ਤੇ ਪਾਣੀ ਵਿੱਚ ਕੋਈ ਜ਼ਿਆਦਾ ਫ਼ਰਕ ਨਹੀਂ ਹੁੰਦਾ, ਜਿਸ ਵਿੱਚ ਘੁਲ ਗਈ ਉਹੋ ਜਿਹੀ ਹੋ ਗਈ। ਆਪਣੇ ਆਪ ਨੂੰ ਹਰ ਰੰਗ ਵਿੱਚ ਰੰਗ ਲੈਂਦੀ ਹੈ। ਪਰ ਮੇਰੇ 'ਤੇ ਕੋਈ ਨਾ ਰੰਗ ਚੜ੍ਹਿਆ ਤੇ ਨਾ ਹੀ ਮੈਂ ਕਿਸੇ ਪਾਣੀ ਵਿੱਚ ਘੁਲ ਸਕੀ। ਹਾਂ, ਬਲਕਿ ਹਰ ਵਾਰ ਮੇਰੀ ਤਸ਼ਨਗੀ ਵਧਦੀ ਗਈ। ਸ਼ਾਇਦ ਮੈਨੂੰ ਪਾਣੀ ਦੀ ਨਹੀਂ, ਜ਼ਹਿਰ ਦੀ ਤਲਾਸ਼ ਸੀ। ਕੋਈ ਅਜਿਹਾ ਡੰਗ ਮਾਰੇ, ਮੁੜ ਕੇ ਜ਼ਹਿਰ ਨਾ ਮੰਗਾਂ। ਪਰ ਇੱਥੇ ਸੱਪਾਂ 'ਚ ਜ਼ਹਿਰ ਕਿੱਥੇ? ਮੈਂ ਕਈ ਨਾਗ ਪੂਛਾਂ ਤੋਂ ਫੜ-ਫੜ ਕੇ ਘੁਮਾਏ, ਸਭ ਪਾਣੀ ਦੇ ਸੱਪ ਨਿਕਲੇ। ਕਿਸੇ 'ਚ ਇੰਨਾ ਜ਼ਹਿਰ ਨਹੀਂ ਸੀ ਜੋ ਮੈਨੂੰ ਡੰਗ ਮਾਰਦਾ। ਇਸੇ ਤਰ੍ਹਾਂ ਵਕਤ ਦੀ ਗਰਦੋ-ਗੁਬਾਰ ਵਿੱਚ ਮੇਰੀਆਂ ਹਸਰਤਾਂ ਦੇ ਸਿਤਾਰੇ ਡੁੱਬਦੇ ਰਹੇ। ਕਹਾਵਤ ਹੈ ਕਿ ਔਰਤ ਤੇ ਜ਼ਮੀਨ ਬੇਖਸਮੀਆਂ ਬੇਸ਼ੱਕ ਹੋਣ, ਪਰ ਬੇਜ਼ਾਰ ਕਦੇ ਨਹੀਂ ਹੁੰਦੀਆਂ।
ਕਈ ਵਾਰ ਹੱਸ ਪੈਂਦੀ ਹਾਂ ਇਹ ਜੁਮਲਾ ਸੋਚ ਕੇ, ਖਸਮ ਕੋਈ ਨਹੀਂ ਮਿਲਿਆ, ਚਮਕੇ ਬੜੇ ਮਿਲੇ। ਸਭ ਦੀ ਇਹੋ ਆਰਜ਼ੂ ਹੈ ਕਿ ਮੈਨੂੰ ਨੰਗੀ ਨੂੰ ਦੇਖਣ ਬੇਨਕਾਬ। ਮਰਦ ਦੀ ਸ਼ੁਰੂ ਤੋਂ ਹੀ ਹਸਰਤ ਹੀ ਇਹ ਹੈ ਕਿ ਕਿਵੇਂ ਨਾ ਕਿਵੇਂ ਔਰਤ ਨੂੰ ਨੰਗੀ ਕੀਤਾ ਜਾਵੇ। ਜਦੋਂ ਫਰਗੀ ਦੀਆਂ ਨੰਗੀ ਦੀਆਂ ਤਸਵੀਰਾਂ ਅਖਬਾਰ 'ਚ ਲੱਗੀਆਂ ਤਾਂ ਮੈਂ ਬਹੁਤ ਹੱਸੀ। ਕੁਝ ਦਿਨ ਪਹਿਲਾਂ ਹੀ ਟੀਵੀ ਉੱਤੇ ਮੈਂ ਤੁਹਾਡਾ ਮਹਾਭਾਰਤ ਦੇਖਿਆ, ਜਿਸ ਵਿੱਚ ਦਰੌਪਦੀ ਨੂੰ ਪੰਜ ਸੱਤ ਮੁਸ਼ਟੰਡੇ ਫੜ ਕੇ ਨੰਗੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਫਰਗੀ ਤੇ ਦਰੌਪਦੀ ਮੈਨੂੰ ਇੱਕੋ ਜਿਹੀਆਂ ਲੱਗੀਆਂ ਵਿਚਾਰੀਆਂ। ਮਰਦ ਅੱਜ ਵੀ ਉੱਥੇ ਦਾ ਉੱਥੇ ਹੀ ਖੜ੍ਹਾ ਜਿੱਥੇ ਹਜ਼ਾਰਾਂ ਸਾਲ ਪਹਿਲਾਂ ਸੀ ਜੰਗਲੀ, ਸਿਰਫ ਔਰਤ ਨੂੰ ਨੰਗਾ ਕਰਨ ਦੀ ਖਾਹਿਸ਼ ਰੱਖਦਾ। ਫਿਰ ਮੈਂ ਕਿਸ ਗਿਣਤੀ 'ਚ ਆਉਂਦੀ? ਨਾਲੇ ਜਿਸਮਾਨੀ ਨੰਗੇਜ਼ ਹੋਰ ਗੱਲ ਹੈ ਤੇ ਰੂਹਾਨੀ ਹੋਰ। ਜਿਸਮ ਮੇਰਾ ਛਾਲਣੀ ਹੋ ਗਿਆ ਏ ਨੰਗੀਆਂ ਨਿਗਾਹਾਂ ਤੋਂ। ਇਹ ਬਦਨਸੀਬ ਮਿੱਟੀ ਪਤਾ ਨਹੀਂ ਕਿੰਨੀ ਵਾਰੀ ਨੰਗੀ ਹੋਈ ਹੈ। ਸੱਚ ਪੁੱਛੋ ਤਾਂ ਨੰਗੀ ਜ਼ਿਆਦਾ ਹੀ ਹੋਈ ਆਂ, ਕੱਪੜੇ ਤਾਂ ਘੱਟ ਹੀ ਨਸੀਬ ਹੋਏ ਨੇ ਗਰੀਬਣੀ ਨੂੰ। ਆਮ ਲੋਕਾਂ ਦਾ ਮੇਰੇ ਬਾਰੇ ਇਹੀ ਖਿਆਲ ਹੈ ਕਿ ਮੈਂ ਮਰਦਾਂ ਤੋਂ ਪੈਸੇ ਲੁੱਟਦੀ ਹਾਂ, ਜੇਬਾਂ ਖਾਲੀ ਕਰਦੀ ਹਾਂ ਉਹਨਾਂ ਦੀਆਂ। ਵੈਸੇ ਤਾਂ ਹਰ ਔਰਤ ਦਾ ਮਕਸਦ ਹੀ ਮਰਦ ਦੀ ਜੇਬ ਖਾਲੀ ਕਰਨਾ ਹੁੰਦਾ ਹੈ, ਚਾਹੇ ਉਹ ਬੀਵੀ ਹੋਵੇ ਜਾਂ ਰਖੇਲ। ਪਰ ਇਸ ਕੰਮ ਵਿੱਚ ਮੈਂ ਕੁਝ ਜ਼ਿਆਦਾ ਹੀ ਬਦਨਾਮ ਹਾਂ। ਮੇਰੇ ਬਾਰੇ ਇਹ ਵੀ ਗੱਲਾਂ ਬਹੁਤ ਹੀ ਮਸ਼ਹੂਰ ਹਨ ਕਿ ਮੈਂ ਬਹੁਤ ਹਸੀਨ ਹਾਂ, ਕਾਲੀਆਂ ਘਟਾਵਾਂ ਨੇ ਮੇਰੀਆਂ ਜ਼ੁਲਫਾਂ, ਕਮਰ ਤੇਜ਼ ਤਲਵਾਰ ਹੈ, ਵਗੈਰਾ ਵਗੈਰਾ। ਪਰ ਕਦੇ ਕਿਸੇ ਨੇ ਇਹ ਨਹੀਂ ਦੇਖਿਆ ਕਿ ਮੇਰੇ ਅੰਦਰ ਇੱਕ ਸਮੁੰਦਰ ਵੀ ਹੈ, ਅਹਿਸਾਸ ਦਾ ਸਮੁੰਦਰ। ਉਸ ਸਮੁੰਦਰ ਦੀ ਅੱਗ ਤੱਕ ਕੋਈ ਨਹੀਂ ਪਹੁੰਚਿਆ, ਕਿਸੇ ਨੂੰ ਉਸ ਦਾ ਸੇਕ ਤੱਕ ਨਹੀਂ ਲੱਗਿਆ। ਬੁਝਣੀ ਤਾਂ ਕਿਸੇ ਤੋਂ ਕੀ ਸੀ। ਗਰਮ ਗੋਸ਼ਤ ਨੂੰ ਨੋਚਣ ਵਾਲੇ ਬਹੁਤ ਮਿਲੇ, ਪਰ ਰੂਹ 'ਤੇ ਕੋਈ ਝਰੀਟ ਨਾ ਪਾ ਸਕਿਆ। ਬਹੁਤ ਲੰਮੀ ਦਾਸਤਾਨ ਹੈ ਮੇਰੇ ਜ਼ਖ਼ਮਾਂ ਦੀ, ਰਾਤ ਮੁੱਕ ਜਾਵੇਗੀ, ਕਹਾਣੀ ਨਹੀਂ ਮੁੱਕਣੀ, ਆਖ ਕੇ ਉਸਨੇ ਉਬਾਸੀ ਲਈ। ਹੁਣ ਤੂੰ ਕੀ ਨਾਮ ਰੱਖੇਂਗੀ ਮੇਰੇ ਅਫ਼ਸਾਨੇ ਦਾ ਪੂਜਾ? ਉਹ ਕਹਿ ਕੇ ਇੱਕਦਮ ਚੁੱਪ ਹੋ ਗਈ। ਮੈਂ ਨੀਂਦ 'ਚੋਂ ਜਾਗੀ, ਦੇਖਿਆ ਵਾਈਨ ਦੀ ਪੂਰੀ ਬੋਤਲ ਖਾਲੀ ਸੀ। ਸਿਗਰਟਾਂ ਦੀ ਡੱਬੀ ਮਰੋੜ ਕੇ ਮੇਜ਼ ਥੱਲੇ ਸੁੱਟੀ ਪਈ ਸੀ। ਹਿੰਦੂ ਧਰਮ ਵਿੱਚ ਗੀਤਾ ਦਾ ਸੰਦੇਸ਼ ਹੈ ਕਿ ਰੂਹ ਅਮਰ ਹੈ, ਸਰੀਰ ਤਾਂ ਚੋਲਾ ਹੈ, ਕੱਪੜਿਆਂ ਵਾਂਗ ਇਨਸਾਨ ਇਸ ਨੂੰ ਬਦਲਦਾ ਰਹਿੰਦਾ ਹੈ। ਤੂੰ ਤਾਂ ਖੁਦ ਹੀ ਦੱਸਿਆ ਕਿ ਤੇਰੀ ਰੂਹ ਨੂੰ ਕਿਸੇ ਨੇ ਨਹੀਂ ਛੂਹਿਆ, ਸਿਰਫ ਬਦਨ ਹੀ ਛਲਣੀ ਹੈ। ਬਦਨ ਤਾਂ ਰੋਜ਼ ਹੀ ਛਲਣੀ ਹੁੰਦੇ ਨੇ ਤਈਅਬਾ, ਰੂਹ 'ਤੇ ਝਰੀਟ ਤਾਂ ਕਿਸਮਤ ਨਾਲ ਹੀ ਪੈਂਦੀ ਹੈ। ਮੈਂ ਡੂੰਘਾ ਹੌਂਕਾ ਲਿਆ। ਮੈਂ ਦੇਖਿਆ ਕਿ ਮੇਰਾ ਜਵਾਬ ਸੁਣ ਕੇ ਉਸ ਦੀਆਂ ਸਾਵਲੀਆਂ ਗੱਲ੍ਹਾਂ 'ਤੇ ਦੋ ਮੋਤੀ ਆ ਗਿਰੇ, ਜੋ ਸ਼ਾਇਦ ਉਸ ਨੇ ਆਪਣੀ ਕਹਾਣੀ ਸ਼ੁਰੂ ਕਰਨ ਵੇਲੇ ਪੂਰਾ ਸਮਾਂ ਅੱਖਾਂ ਦੇ ਕਿਸੇ ਕੋਨੇ ਵਿੱਚ ਲੁਕਾਈ ਰੱਖੇ ਸਨ। ਆਸ ਕਰਦੀ ਹਾਂ ਜੀ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇਗੀ। ਪਲੀਜ਼ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ, ਤਾਂ ਜੋ ਮੈਂ ਹੌਸਲੇ ਨਾਲ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੀ ਰਹਾਂ ਜੀ। ਧੰਨਵਾਦ।